ਗੋਡੇ ਗੋਡੇ ਧੁੱਪ ਚੜਾ ਛੱਡੀ ਹੈ। ਪਹਿਲਾਂ ਸਵੇਰੇ ਸਵੇਰੇ ਦੱਸ ਵੀ ਇਹ ਸਵੇਰੇ ਬਣਨੇ ਨਹੀਂ ਸੀ, ਬਾਅਦ ਵਿੱਚ ਬਣ ਜਾਂਦੇ, ਇਹਨਾਂ ਦੀ ਕਾਹਦੀ ਕਾਹਲੀ ਸੀਗੀ।
ਹੂੰ।
ਤੇ ਉਹ ਬਣਾ ਕੇ ਤੇ ਹੁਣ ਉੱਤੋਂ ਦੁਪਹਿਰ ਚੜ ਗਈ ਹੈ ਮੈਨੂੰ ਸਫਾਈਆਂ ਨੂੰ। ਮੁੜ ਕੇ ਧੁੱਪੇ ਸਾਰਾ ਕੰਮ ਮੈਂ ਕਰਨਾ ਵਾ, ਕਿਹੜਾ ਇਹਨਾਂ ਕਰਨਾ ਵਾ, ਇਹਨਾਂ ਨੂੰ ਕੀ ਹੈ।
ਹੁਣ ਝਾੜੂ ਫੇਰਨ ਡਿਆ ਵਾ।
ਤੇ ਫੇਰ ਨਾ ਹੀ ਆ ਮੰਮੀ, ਪਹਿਲਾਂ ਅੱਧਾ ਦਿਨ ਚੜਾਤਾ ਵਾ ਤੁਸੀਂ ਤੇ।
ਦਿਨ ਚੜਾਤਾ ਵਾ, ਅੱਧੇ ਦਿਨ ਤੂੰ ਉੱਠਦੀ ਆ ਪਹਿਲਾਂ, ਮੁੜ ਕੇ ਘੱਟਾ ਡਾ ਡਾ ਪਾ ਸਾਡੇ ਸਿਰ 'ਚ ਖੇ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਆਉਂਦਾ।
ਮੰਮੀ ਤੁਸੀਂ ਸਾਰੇ ਪਾਸੇ ਕਿੱਦਾਂ ਹੋ ਜਾਂਦੇ ਆ, ਤੁਹਾਨੂੰ ਨਹੀਂ ਪਤਾ ਹੈਗਾ। ਪਹਿਲਾਂ ਅ, ਪਹਿਲਾਂ ਅੱਧਾ ਦਿਨ ਤੇ ਮੈਨੂੰ ਉਹ ਭਾਂਡਾ ਜਿਹਾ ਬਣਵਾਉਣ ਲਈ ਲਾ ਛੱਡਿਆ ਜੇ, ਹੁਣ ਜੇ ਝਾੜੂ ਮਾਰਨ ਲੱਗੀ ਹੁਣ ਵੀ ਮੇਰੇ ਦੁਆਲੇ ਆ ਗਏ ਜੇ।
ਉਹ ਤਾਂ ਰਾਤੀ ਬਣ ਗਿਆ ਸੀਗਾ।
ਰਾਤੀ ਹਾਏ ਮੈਂ ਬਤ ਕਟਾ ਵੀ ਕਹਿਣ ਵੀ ਡਈ ਆ ਕਿ ਮੰਮੀ ਉਹ ਬਾਅਦ ਚ ਬਣ ਜਾਊਗਾ ਤੇ ਸ਼ਾਮੇ ਕੰਮ ਹੀਗਾ, ਪਰ ਤੁਹਾਨੂੰ ਕੀ ਧੁੱਪੇ ਤੇ ਕੰਮ ਮੈਂ ਹੀ ਕਰਨਾ ਹੁੰਦਾ, ਤੁਸੀਂ ਥੋੜਾ ਕਰਨਾ ਵਾ ਕੋਈ ਕੰਮ।
ਤੇ ਹੋ- ਨਹੀਂ, ਉਧਰੋਂ ਟਾਈਮ ਨਾਲ ਉੱਠਿਆ ਕਰਨਾ, ਉਹ ਉਹ ਨਹੀਂ ਤੂੰ ਕਹਿੰਦੀ ਵੀ ਮੈਂ ਉਧਰੋਂ ਟਾਈਮ ਨਾਲ ਉੱਠ ਜਾ।
ਤੇ ਰਾਤ ਨੂੰ ਸੌਣ ਦਿਆ ਕਰੋ ਨਾ, ਤੁਸੀਂ ਰਾਤ ਨੂੰ ਸੌਣ ਦਿੰਦੇ, ਤੁਸੀਂ ਤੇ ਜੀਣਾ ਹੀ ਹਰਾਮ ਕਰ ਛੱਡਿਆ ਵਾ ਮੇਰਾ ਸੱਚੀ।
ਕੀ ਤੇਰੇ ਕੋ ਰਾਤ ਨੂੰ ਕੀ ਕਰਾ ਲਿਆ ਸੀਗਾ?
ਹਾਏ ਰੱਬਾ ਮੰਮੀ, ਇੰਨੀਆਂ ਸਫਾਈਆਂ ਚੱਲਣ ਡੀਆਂ ਦੀਵਾਲੀ ਤੇ, ਤੁਹਾਨੂੰ ਪਤਾ ਤੇ ਹੈ ਵਾ ਉਦਾਂ ਦੀਆਂ ਸਫਾਈਆਂ ਚੱਲਣ ਡੀਆਂ ਵਾ।
ਰੋਟੀ ਪਾਣੀ ਆ। ਉਹ ਸਫਾਈਆਂ ਹੀ ਲੰਮੀਆਂ ਚੌੜੀਆਂ ਹੋਈਆਂ ਤੇਰੀਆਂ, ਹੱਦ ਹੋ ਗਈ ਆ।
ਤੁਸੀਂ ਵੀ ਨਾ ਦੁਪਹਿਰ ਮੈਂ ਤੁਹਾਨੂੰ ਉਦਾਂ ਵੀ ਕਿਹਾ ਸੀ ਕਿ ਮੰਮੀ ਮੈਨੂੰ ਧੁੱਪ ਚੜ ਜਾਣੀ ਹੈ, ਮੈਨੂੰ ਕੰਮ ਕਰ ਲੈਣ ਦਿਓ ਪਹਿਲਾਂ, ਪਰ ਨਹੀਂ ਉਹ ਨਹੀਂ ਮੈਨੂੰ ਕਰਨ ਦਿੱਤਾ।
ਹਮ। ਚੱਲ ਸਵੇਰੇ ਤੇ ਉਹ ਹੋ ਗਿਆ, ਅੱਗੇ ਵੀ ਤੇਰਾ ਇਹ ਹੀ ਹਾਲ ਆ, ਅੱਧੇ ਦਿਨ ਹੀ ਝਾੜੂ ਫੜਦੀ ਆ।
ਮੰਮੀ ਸਾਰਾ ਕੰਮ ਟਾਈਮ ਨਾਲ ਕਰਨ ਦੇ ਬਾਵਜੂਦ ਵੀ ਕਿਉਂ ਤੁਸੀਂ ਏਦਾਂ ਕਰਦੇ ਆ? ਕਿਹੜਾ ਕੰਮ ਮੈਂ ਨਹੀਂ ਟਾਈਮ ਨਾਲ ਕਰਦੀ?
ਆ ਸਾਰੇ ਲੋਕਾਂ ਨੇ ਝਾੜੂ ਲਾ ਲਏ ਟਾਈਮ ਨਾਲ, ਵਿਹਲੇ ਹੋ ਗਏ ਆ ਲੋਕਾਂ, ਨਵਾ ਧੋ ਲੈਣਾ, ਤੇਰੇ ਹੱਥ 'ਚ ਝਾੜੂ ਹੋਣਾ ਵਾ।
ਤੇ ਮੰਮੀ ਤੁਹਾਨੂੰ ਦੱਸਿਆ ਤਾਂ ਹੈਗਾ ਵਾ ਵੀ ਤੁਹਾਨੂੰ ਆਪੇ ਕਿਹਾ ਨਹੀਂ ਤੁਸੀਂ ਵੀ ਰਾਤ ਮੈਂ ਸਵੇਰੇ ਤੁਹਾਨੂੰ ਕਹਿਤਾ ਸੀ ਕਿ ਮੰਮੀ ਬਾਅਦ ਚ ਬਣਾ ਲਾਂਗੇ, ਅਹ ਪਹਿਲਾਂ ਮੈਨੂੰ ਝਾੜੂ ਪੋਚਾ ਲਾ ਲੈਣ ਦਿਓ, ਧੁੱਪ ਚੜ ਗਈ ਆ।
ਬਣ ਗਿਆ ਤੇ ਕੋਈ ਗੁਨਾਹ ਹੋ ਗਿਆ, ਭਾਂਡਾ ਬਣ ਗਿਆ ਤੇ।
ਤੇ ਫਿਰ ਹੁਣ ਝਾੜੂ ਮਾਰਨ ਤੋਂ ਹੁਣ ਕਿਉਂ ਮੇਰੇ ਸ- ਦੁਆਲੇ ਆ ਗਏ ਜੇ ਸਿਰ ਖਾਣ ਮੇਰਾ? ਤੁਸੀਂ ਤੇ ਸੱਚੀ ਮੈਨੂੰ ਏਦਾਂ ਲੱਗਦਾ ਕਿ ਅੰਦਰ ਮੇਰਾ ਜੀ ਕਰਦਾ ਕੰਧਾਂ ਨੂੰ ਟੱਕਰਾਂ ਮਾਰਾਂ ਤੁਹਾਡੇ ਤੇ ਅਮ, ਸੁਣ ਸੁਣ ਕੇ ਤੁਹਾਡੀਆਂ ਗੱਲਾਂ।
ਇਹੋ ਰਹਿ ਗਈਆਂ, ਇਹ ਕਰ ਲੈ ਕੰਮ।
ਹਾਂ ਜੀ ਨਾ ਹੀ ਹਰਾਮ ਕੀਤਾ ਵਾ, ਜੇ ਕਰ ਲੋ ਤਾਂ ਵੀ ਸਿਆਪਾ, ਨਾ ਕਰ ਲੋ ਤਾਂ ਵੀ ਸਿਆਪਾ। ਇੱਥੇ ਉੱਥੇ ਕਿਹਾ ਸੀਗਾ ਮੈਂ ਸਜਾਵਾਂ, ਉਹ ਨਹੀਂ ਜਾਣ ਦਿੱਤਾ ਤੇ ਝਾੜੂ ਪਿੱਛੇ ਆ ਗਿਆ ਵਾ।
ਹਾਏ ਹਾਏ, ਇਹਨਾਂ ਦੇ ਘਰੋਂ ਬੜੀਆਂ ਚੀਕਾਂ ਆਉਣ ਡਈਆਂ ਈ। ਲੱਗਦਾ ਲੜਨ ਡਈ। ਇਹਨੂੰ ਮੈਂ ਬਾਅਦ ਚ ਵੇਖਦੀ ਆ। ਕੀ ਕਰਾਂ, ਜਾਵਾਂ ਕਿ ਨਾ ਜਾਵਾਂ ਛਡਾਉਣ? ਹਾਏ ਹਾਏ, ਕਿੱਦਾਂ ਡਈ ਵਿਚਾਰੀ ਨੂੰ ਬੋਲਣ, ਜਾਨ ਪੀਤੀ। ਝਾੜੂ ਇੰਨੀ ਧੁੱਪ ਚੜ ਗਈ ਫਿਰ ਵੀ ਝਾੜੂ ਡਈ ਲਾਉਣ। ਸਾਰਾ ਕੰਮ ਸਵੇਰ ਦੀ ਮੈਂ ਵੇਖਣ ਡਈ ਆ ਵੀ ਸਾਰਾ ਕੰਮ ਕਰ ਕਰਨ ਡਈ ਸੀ, ਫਿਰ ਵੀ ਇਹ ਬੋਲੀ ਜਾਣ ਡਈ। ਪਤਾ ਨੀ ਕਿਸ ਤਰ੍ਹਾਂ ਦੀ ਆ ਇਹ, ਕੁਚੱਜੀ ਕੁਚੱਜੀ ਕਰਦੀ ਰਹਿੰਦੀ ਉਹਨੂੰ। ਇੰਨੀ ਸੁਲੱਖਣੀ, ਉਹਦੇ ਮਾਂ ਪਿਓ ਨੂੰ ਪੁੱਛ ਕੇ ਵੇਖਾਂ ਕੁਚੱਜੀ ਆ ਕਿ ਸੁਲੱਖਣੀ ਆ। ਇਹ ਤੇ ਸੱਸਾਂ ਲਾਗੇ ਲੱਗਦੀਆਂ ਹੁੰਦੀਆਂ ਹੀ ਇਹੋ ਜਿਹੀਆਂ ਹੀ, ਪਰ ਮੇਰੀ ਸੱਸ ਤੇ ਮੇਰੇ ਨਾਲ ਕਰਦੀ ਨੀ ਆ, ਵਿਚਾਰੀ ਨਾਲ ਹੀ ਸਾਵਾਂ ਕੰਮ ਕਰਾਉਂਦੀ ਆ। ਜਾਵਾਂ ਛਡਾਉਣ ਕਿ ਨਾ? ਹਾਏ ਹਾਏ, ਨੀ ਕਿਸ ਤਰ੍ਹਾਂ ਡਈ ਉਹਦੇ ਨਾਲ ਲੜਨ, ਕਿਤੇ ਚਪੇੜਾਂ ਚਪੂੜਾਂ ਹੀ ਨਾ ਉਹਦੇ ਮਾਰ ਦੇ। ਜਾਵਾਂ ਛਡਾਉਣ? ਜਾਨੀ ਆ, ਛਡਾ ਕੇ ਆਉਣੀ ਵਿਚਾਰੀ ਨੂੰ। ਇਧਰੋਂ ਦੀ ਜਾਵਾਂ ਕਿ ਥੱਲਿਓਂ ਦੀ ਜਾਵਾਂ? ਨਹੀਂ, ਇਧਰੋਂ ਦੀ ਇਹਨੂੰ ਸ਼ੱਕ ਪੈ ਜਾਣਾ, ਥੱਲਿਓਂ ਦੀ ਬਹਾਨੇ ਨਾਲ ਜਾਨੀ ਆ। ਕਹੂੰਗੀ ਵੀ ਆਟਾ ਉਟਾ ਦੇ ਦਿਓ, ਕੋਈ ਚੀਜ਼ ਬਹਾਨੇ ਨਾਲ ਲੈ ਕੇ ਆਉਣੀ ਆ ਤੇ ਉਹਨੂੰ ਵਿਚਾਰੀ ਨੂੰ ਛਡਾ ਕੇ ਆਉਣੀ ਆ।
ਕਵਲ, ਮੇਰੀ ਗੱਲ ਸੁਣੋ, ਮੈਂ ਕੀ ਕਰਾਂ ਮੰਮੀ ਦਾ? ਹੱਦ ਹੋ ਗਈ, ਹਰ ਚੀਜ਼ ਤੇ ਇੰਨੀ ਤੰਗੀ ਦੇਂਦੇ ਆ ਨਾ। ਪਹਿਲਾਂ ਮੈਨੂੰ ਸਵੇਰ ਦਾ ਬ- ਬ- ਜੇ ਮਸਾਂ ਅੱਜ ਲੇਟ ਉੱਠੀ ਆ ਤੇ ਤਾਂ ਮੈਨੂੰ ਬੋਲੀ ਜਾਂਦੇ ਆ। ਜੇ ਅੱਜ ਮੈਂ ਸਵੇਰੇ ਅਹ, ਬ- ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਬਾਅਦ ਚ ਮੰਮੀ ਇਹ ਭਾਂਡਾ ਬਣਾ ਲੈਂਦੇ ਆ, ਪਹਿਲਾਂ ਮੈਨੂੰ ਸਫਾਈ ਕਰ ਲੈਣ ਦਿਓ। ਉਦੋਂ ਵੀ ਨਹੀਂ ਸਫਾਈ ਕਰਨ ਦਿੱਤੀ। ਹੁਣ ਹੁਣ ਜੇ ਮੈਂ ਅਹ, ਭਾਂਡਾ ਬਣਾ ਕੇ ਸਫਾਈ ਕਰਨ ਗਈ ਆ ਤੇ ਫੇਰ ਮੇਰੇ ਪਿੱਛੇ ਚੜ ਗਿਆ, ਅੱਧਾ ਦਿਨ ਚੜ ਗਿਆ ਝਾੜੂ ਮਾਰਨ ਡਈ ਆ, ਦੁਪਹਿਰੇ ਲੋਕਾਂ ਦੇ ਡਾ ਸਿਰ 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 ਚ ਪਾ ਡਾ ਡਾ। ਕੀ ਕਰਾਂ ਮੈਂ? ਮੈਂ ਤਾਂ ਦੁਖੀ ਹੋ ਗਈ ਆ ਯਾਰ, ਹੱਦ ਹੁੰਦੀ ਕਿਸੇ ਚੀਜ਼ ਦੀ।
ਤੁਸੀਂ ਤੇ ਪਤਾ ਨਹੀਂ ਖੁਰੀਆਂ ਦੁਖੀ ਹੋਈਆਂ ਜਾਂ ਕਿ ਨਹੀਂ ਹੋਈਆਂ, ਮੈਨੂੰ ਕਰ ਛੜਿਆ ਤਾਂ।
ਤੇ ਮੈਂ ਦੱਸੋ ਕਿਹੜੇ ਖੂਹ ਚ ਪਵਾਂ?
ਆ ਉਹ ਆਉਂਦੇ ਆ ਤੇ ਉਹ ਦੱਸ ਦਿੰਦੇ ਆ, ਤੂੰ ਆਉਂਦੀ ਆ ਤੇ ਤੂੰ ਡੈ ਪੈਂਦੀ ਆ।
ਹਰ ਚੀਜ਼ ਤੇ ਨੋਕਾ ਟੋਕੀ ਨੋਕਾ ਟੋਕੀ, ਕੁਚੱਜੀ ਕੁਚੱਜੀ, ਕੀ ਕੁਚੱਜ ਪੁਣਾ ਮੇਰਾ ਇਹਨਾਂ ਵੇਖਿਆ ਵਾ? ਸਾਰਾ ਕੰਮ ਕਰਨ ਦੇ ਬਾਵਜੂਦ ਮੇਰੇ ਸਿਰ ਸਵਾਹ ਪਾਉਂਦੇ ਰਹਿੰਦੇ ਆ।
ਤੇ ਚੱਲ ਫਿਰ ਚੁੱਪ ਕਰਕੇ ਕੰਮ ਕਰ ਛੜਿਆ ਕਰ।
ਕਿੱਦਾਂ ਚੁੱਪ ਕਰਾਂ ਮੈਂ? ਉਹਦੇ ਇੰਨਾ ਸੁਣਿਆ ਜਾਂਦਾ ਵਾ ਜਿੰਨਾ ਸੁਣਾਉਂਦੇ ਆ, ਪਿੱਛੇ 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 ਸਾਰੇ ਕੰਮ ਜਿੱਧਰ ਜਾਂਦੇ ਆ।
ਹਾਂ, ਤੇ ਗਲ ਪੈ ਜਾਓ ਫਿਰ ਇੱਕ ਦੂਜੇ ਦੇ, ਫਿਰ ਹੋਰ ਕੀ ਹੈ।
ਤੇ ਕੀ ਤੁਸੀਂ ਦੱਸੋ ਨਾ ਕੀ ਕਰਾਂ ਫਿਰ?
ਆਹੋ, ਕੀ ਚੁੱਪ ਕਰਕੇ ਆਰਾਮ ਨਾਲ ਤੂੰ ਆਪਣਾ ਕੰਮ ਕਰਕੇ ਤੇ ਗਾਂਹ ਨਿਬੇੜ ਕੇ ਤੇ ਛੱਡਿਆ ਕਰ।
ਤੇ ਮੈਂ ਸਾਰਾ ਕਰਨ ਰਹੀ ਆਂ, ਅੱਜ ਮਾਸਾ ਲੇਟ, ਤੁਹਾਨੂੰ ਪਤਾ ਦੀਵਾਲੀ ਦੀ ਸਫਾਈਆਂ ਨਾਲ ਲੇਟ ਹੋ ਗਈ ਆ।
ਉਹ ਸਿਆਣਾ ਬੰਦਾ ਕਰਦਾ ਹੀ ਹੈ। ਚੱਲ ਮੈਂ ਕਵਾਂਗਾ ਮਾਤਾ ਨੂੰ ਵੀ ਕਿ ਤੂੰ ਨਾ ਇਹੋ ਜਿਹੇ ਕੰਮ ਕਰਿਆ ਕਰ।
ਥੋੜਾ ਕਿਤੇ ਕਰਦਾ ਬੰਦਾ, ਕਰੇ ਮਾੜਾ ਮੋਟਾ ਕਰੇ, ਇੰਨਾ ਥੋੜਾ ਹੁੰਦਾ ਵਾ ਵੀ ਜੇ ਤੇ ਕੁਛ ਵੀ ਕੰਮ
ਹਾਂ, ਤੇ ਤੁਸੀਂ ਤੇ ਹੁਣ ਹਟਦੀਆਂ ਹੀ ਨਹੀਂ ਆ, ਬਸ ਜਰਾ ਕੁ ਕੋਈ ਗੱਲ ਹੁੰਦੀ ਆ ਦਵਾ ਦਵ ਇੱਕ ਦੂਜੇ ਨੂੰ ਢੇਰ ਤਲੇ ਤੇ ਟੱਕਰ ਪੈਂਦੀਆਂ ਜੇ।
ਜਿਹੜਾ ਕੰਮ ਕਰਨ ਜਾਂਦੀ ਉਹਦੇ ਮੇਰੇ ਪਿੱਛੇ ਦੁਆਲੇ ਚੱਲ ਜਾਂਦੇ, ਤੇ ਕੀ ਕਰਾਂ? ਜੇ ਰਸੋਈ 'ਚ ਕਰਦੀ ਆ ਤਾਂ ਜਾ ਕੇ ਉੱਥੇ ਰਸੋਈ 'ਚ ਬੋਲਣ ਲੱਗ ਜਾਂਦੇ ਆ, ਜੇ ਮੈਂ ਕੋਈ ਕੱਪੜੇ ਧੋਨੀ ਤਾਂ ਬੋਲਣ ਲੱਗ ਜਾਂਦੇ ਆ, ਜੇ ਹੁਣ ਮੈਂ ਝਾੜੂ ਮਾਰਨ ਡਈ ਤਾਂ ਅੱਧਾ ਦਿਨ ਪਹਿਲਾਂ ਮੈਨੂੰ ਖੁਦ ਚੜਵਾਇਆ ਵਾ ਤੇ ਹੁਣ ਇਹ ਜੀ ਅੱਧਾ ਦਿਨ ਦੇ ਕਰਕੇ ਤੇ ਤੂੰ ਡਈ ਲੋਕਾਂ ਦੇ ਸਿਰ 'ਚ ਪਾਉਣ। ਤੇ ਦੱਸੋ ਨਾ ਕੀ ਕਰਾਂ? ਆਦਤ ਹੀ ਬਣ ਗਈ ਆ ਹੁਣ ਮੈਂ।
ਚੱਲ ਰਲ ਕੇ ਕਰੋ।
ਨਾ ਉਰਾ ਮੇਰੀ ਗੱਲ ਤੇ ਸੁਣ, ਬੜੀਆਂ ਚੀਕਾਂ ਮਾਰ ਮਾਰ ਦੱਸਣ ਡਈ ਹਾਂ ਮਿੰਟੂ ਨੂੰ, ਹੱਦ ਹੋ ਗਈ ਤੇਰੇ ਵਾਲੀ। ਇਹੋ ਜਿਹਾ ਟਾਈਮ ਨਾਲ ਉੱਠ ਪਏ ਤੇ ਕੰਮ ਕਰ ਲੈ, ਤੇ ਮੈਨੂੰ ਕੀ ਲੋੜ ਤੇਰੇ ਨਾਲ ਮੱਥਾ ਮਾਰਨ ਦੀ?
ਮੰਮੀ ਕੀ ਕਰਾਂ ਦੱਸੋ ਨਾ, ਕਰਾਂ ਕੀ? ਮੈਨੂੰ ਜਾਂ ਤੇ ਮੈਂ ਕਰਦੀ ਨਹੀਂ, ਫੇਰ ਦੱਸੋ ਮੈਂ ਨਹੀਂ ਕਰਦੀ, ਕਰਦੀ ਵੀ ਆ, ਛਿੱਤਰ ਵੀ ਤੁਹਾਡੇ ਖਾਈ ਜਾਂਦੀ ਚੌਵੀ ਘੰਟੇ, ਤੇ ਕੀ ਕਰਾਂ?
ਕਰਦੀ ਆ, ਟਾਈਮੋਂ ਬਟਾਈਮ ਕਰਦੀ ਆ। ਅੱਛਾ, ਤੇ ਜੇ ਉਹਨੂੰ ਦੱਸਣ ਡਈ ਆ ਚੀਕਾਂ ਮਾਰ ਮਾਰ ਕੇ, ਤੇ ਉਹ ਮੈਨੂੰ ਮਾਰ ਦਊਗਾ? ਕੀ ਕਰੂਗਾ?
ਜੇ ਮੈਂ
ਮੈਂ ਨਹੀਂ ਡਰਦੀ ਕਿਸੇ ਕੋ।
ਜੇ ਮੈਂ ਰਾਤ ਨੂੰ ਕਰਦੀ ਆ ਤੇ ਕਹਿ ਦਿੰਦੇ ਅੱਧੀ ਰਾਤ ਨਾ ਡਈ ਆ ਕਰਨ, ਜੇ ਮੈਂ ਸਵੇਰੇ ਉੱਠ ਕੇ ਕਰਦੀ ਆ ਤੇ ਫਿਰ ਅਜੇ ਧੁੱਪ ਚੜ ਗਈ, ਤੇ ਕਰ ਕਿਹੜੇ ਖੂਹ ਚ ਪੈ ਜਾ ਮੈਨੂੰ ਦੱਸ ਦੋ ਨਾ, ਮੈਂ ਉਹ ਚ ਛਾਲ ਮਾਰ ਲਾਂ।
ਤੇ ਇੱਕੋ ਕੰਮ ਕਰ ਵੀ ਟਾਈਮ ਨਾਲ ਉੱਠ ਤੇ ਟਾਈਮ ਨਾਲ ਆਪਣੇ ਕੰਮ ਸਾਂਭ ਲੈ, ਸਾਨੂੰ ਲੋੜ ਹੀ ਨਾ ਪਏ ਤੈਨੂੰ ਆਖਣ ਦੀ।
ਤੇ ਮੰਮੀ ਤੁਹਾਨੂੰ ਅ- ਕਰਦੀ ਨਹੀਂ ਕੰਮ ਜਾਂ ਦੱਸੋ ਨਾ ਨਹੀਂ ਕਰਦੀ?
ਕਰਦੀ ਆ, ਟਾਈਮੋਂ ਬਟਾਈਮ ਕਰਦੀ ਆ।
ਲਾਗੇ ਜਾ ਕੇ ਸਭ ਨੂੰ ਪੁੱਛ ਕੇ ਵੇਖੋ ਹਾਂ ਵੀ ਸਾਰਾ ਸਭ ਤੋਂ ਜ਼ਿਆਦਾ ਕੰਮ ਕਰਦੀ ਆ, ਫਿਰ ਵੀ ਜੁੱਤੀਆਂ ਮਾਰਦੇ ਹੀ ਰਹਿਣਾ ਵਾ ਤੁਸੀਂ ਮੈਨੂੰ।
ਤੂੰ ਨਾ ਖਾਣ ਵਾਲੇ ਕੰਮ ਕਰਿਆ ਕਰ।
ਤੇ ਕੀ ਕਰਾਂ? ਤੁਸੀਂ ਮੇਰੇ ਪਿੱਛੇ ਪਿੱਛੇ ਤੁਹਾਨੂੰ ਬਸ ਇੱਕ ਹੀ।
ਬਸ ਇਹ- ਇਹੋ ਗੱਲ ਤੇਰੇ ਕੋ ਹੈਗੀ ਆ ਵੀ ਉੱਠੂ ਤੇ ਉਹਦੇ ਕੋ ਮਿੰਟੂ ਕੋ ਸ਼ਿਕਾਇਤ ਲਾ ਦੂਗੀ ਤੇ ਉਹ ਮੈਨੂੰ ਮਾਰ ਦੂਗਾ, ਕੀ ਕਰੂਗਾ?
ਮੰਮੀ ਉਹ ਤਾਂ ਸਾਡੇ ਦੇ ਹੱਥ ਹੀ ਜੋੜਦੇ ਪਰ ਬ- ਬਸ ਤੁਸੀਂ ਨਾ।
ਹਾਂ, ਮੈਂ ਨਹੀਂ ਡਰਦੀ, ਮੈਂ ਨਹੀਂ ਡਰਦੀ ਕਿਸੇ ਕੋ, ਮੈਨੂੰ ਕੰਮ ਚਾਹੀਦਾ ਟਾਈਮ ਨਾਲ।
ਮੰਮੀ ਕੰਮ ਹੁੰਦਾ ਨਹੀਂ ਆ?
ਹੁੰਦਾ, ਟਾਈਮੋਂ ਬਟਾਈਮ ਹੁੰਦਾ।
ਤੁਸੀਂ ਕਰਾਉਣ ਦੇ ਬਾਵਜੂਦ ਵੀ ਸਾਰਾ ਹੀ ਬ- ਬਸ ਇਹੋ ਹੀ ਕੰਮ ਤੁਹਾਨੂੰ ਰਹਿ ਗਿਆ ਵਾ ਵੀ ਬਸ ਨੋਕਾ ਟੋਕੀ ਕਰੀ ਹੀ ਜਾਣੀ, ਕਰੀ ਹੀ ਜਾਣੀ ਆ।
ਤੁਸੀਂ ਮੈਨੂੰ ਇਦਾਂ ਲੱਗਦਾ ਕਿ ਮੈਨੂੰ ਨਾ ਮੈਂਟਲੀ ਹਸਪੀਟਲ ਐਡਮਿਟ ਕਰਵਾ ਦੇਣਾ ਵਾ।
ਸਾਨੂੰ ਕਰਾ ਦੇਣਾ ਤੂੰ ਮੈਂਟਲ, ਜਿੱਦਾਂ ਦੀ ਆਪ ਆ ਉਦਾਂ ਦੇ ਅਸੀਂ ਹੋ ਜਾਣਾ ਵਾ।
ਕੰਮ ਮੈਂ ਕਰਨ ਡਈ ਆ ਨਾ, ਕੰਮ ਤੁਸੀਂ ਕਰਨ ਡਏ ਆ, ਤੁਸੀਂ ਬਹਿ ਜਾਓ ਹਾਂ ਚੁੱਪ ਕਰਕੇ।
ਤੇ ਕੀ ਉਹ ਅੱਧੇ ਦਿਨ ਉੱਠ ਕੇ ਸਿਰ 'ਚ ਲੋਕਾਂ ਦੇ ਘੱਟਾ ਪਾਉਣ ਡਈ ਆ, ਉਹ ਟਾਈਮ ਨਾਲ ਜੇ ਹੁੰਜਿਆ ਹੋਵੇ ਤੇ
ਤੇ ਮੰਮੀ ਘੱਟਾ ਕਾਹਦਾ ਪਾਉਂਦੀ ਆ? ਗੋਡੇ ਗੋਡੇ ਰੇਤ ਬੂਹੇ ਤੇ ਗਾੜੀ ਤੇ ਇਕੱਠੀ ਨਹੀਂ ਕਰਨੀ।
ਤੇ ਉਹ ਟਾਈਮ ਨਾਲ ਹੋ ਜਾਂਦੀ ਤੇ ਨਹੀਂ ਇੰਨੀ ਉੱਡਣੀ।
ਪਤਾ ਨਹੀਂ ਕੀ ਮੈਂ ਮੈਂ ਸੱਚੀ ਪਤਾ ਨਹੀਂ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਵੀ ਤੁਸੀਂ ਚੀਜ਼ ਕੀ ਜੇ। ਜਾਂ ਜੇ ਮੈਂ ਕੰਮ ਕਰਦੀ ਆ ਤਾਂ ਵੀ ਬੋਲਦੇ, ਨਹੀਂ ਕਰਦੀ ਤਾਂ ਵੀ ਬੋਲਦੇ ਹੋ।
ਤੇਰੀ ਸਾਨੂੰ ਨਹੀਂ ਸਮਝ ਲੱਗਦੀ। ਜਿੰਨਾ ਮਰਜ਼ੀ ਜਿੰਨਾ ਮਰਜ਼ੀ ਤੇਰੇ ਨਾਲ ਮੱਥਾ ਮਾਰੋ, ਤੇਰਾ ਟੀਚਾ ਉਹ ਹੀ ਆ ਵੀ ਮੈਂ ਉਸੇ ਟਾਈਮ ਨਾਲ ਸੱਤ ਵਜੇ ਉੱਠਣਾ। ਸੱਤ ਵਜੇ ਉੱਠ ਕੇ ਕਿਹੜਾ ਕਿਹੜਾ ਕੰਮ ਕਰ ਲੇਗੀ? ਉਹ ਫਿਰ ਦੁਪਹਿਰੇ ਹੀ ਕਰਨੇ ਈ।
ਮੰਮੀ ਅ- ਅੱਜ ਅੱਜ ਸੱਤ ਵਜੇ ਉੱਠੀ ਆ ਨਾ, ਅੱਗੇ ਰੋਜ਼ ਉੱਠਦੀ ਨਹੀਂ ਆ।
ਹਾਂ, ਮੈਨੂੰ ਤੇ ਨਹੀਂ ਪਤਾ ਕਦੀ ਟੈ ਕੰਮ ਨੂੰ ਤੇ ਫਿਰ ਉਹ ਟਾਈਮ ਹੁੰਦਾ, ਜੇ ਕਿਤੇ ਉੱਠ ਵੀ ਪੈਂਦੀ ਹੋਵੇ ਦਸ ਮਿੰਟ ਪਹਿਲਾਂ ਤੇ ਕੰਮ ਤੇ ਉਦੋਂ ਹੀ ਹੁੰਦੇ ਆ।
ਮੰਮੀ ਲੋਕੀ ਤੁਹਾਡੀ ਨੂੰਹ ਦੀਆਂ ਸਿਫਤਾਂ ਕਰਦੇ ਆ ਵੀ ਉਹ ਇੰਨੀ ਚੰਗੀ ਆ ਤੇ ਤੁਸੀਂ ਨਾ ਤੁਹਾਡੇ ਮੂੰਹੋਂ ਨਹੀਂ ਸਰਨੀ।
ਏਦਾਂ ਹੀ ਆ, ਦੂਰ ਦਾ ਢੋਲ ਬੜਾ ਹੀ ਸੋਹਣਾ ਲੱਗਦਾ ਆ।
ਆਹ ਤੁਹਾਡੇ ਮੂੰਹੋਂ ਨਹੀਂ ਸਰਨੀ ਬਸ। ਚੌਵੀ ਘੰਟੇ ਬਸ ਟੈਂ ਟੈਂ ਹੀ ਆਦਤ ਪੈ ਗਈ ਕਰਨ ਦੀ ਵੀ ਬਸ ਅਸੀਂ ਕਰਦੇ ਹੀ ਰਹਿਣਾ ਵਾ, ਅਸੀਂ ਹਟਣਾ ਨਹੀਂ ਆ ਕਿਤੇ ਬੋਲਣੋਂ।
ਦੀਦੀ
ਆ ਜਾ ਰਵਿੰਦਰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਝਾੜੂ ਲਾਉਣ ਡੇ?
ਆਹੋ ਝਾੜੂ ਲਾਉਂਦੀ ਹੋਣੀ ਆ।
ਬੜਾ ਰੌਲਾ ਪੈਣ ਡਿਆ, ਕੀ ਗੱਲ ਹੋਈ ਆ?
ਰੌਲਾ ਕੀ ਰਵਿੰਦਰ, ਬੜਾ ਹੀ ਦੁਖੀ ਕੀਤਾ ਵਾ ਮੈਨੂੰ ਇੰਨਾ ਬੜਾ ਜ਼ਿਆਦਾ ਇੰਨਾ ਪਰੇਸ਼ਾਨ ਕਰਦੇ ਜਿਹਦਾ ਕੋਈ ਹਿਸਾਬ ਹੀ ਨਹੀਂ ਆ।
ਕਿਉਂ, ਕੀ ਹੋਇਆ ਵਾ?
ਕੁਛ ਵੀ ਨਹੀਂ, ਭਲਾ ਸਾਰਾ ਕੰਮ ਇੱਕ ਉਹਦੇ- ਭਲਾ ਆ- ਆਪ ਹੀ ਮੈਂ ਕੰਮ ਜਿਹੜਾ ਕੰਮ ਕਰਦੀ ਮੇਰੇ ਪਿੱਛੇ ਪਿੱਛੇ ਤੁਰ ਪੈਂਦੇ ਆ, ਜਿਹੜਾ ਕੰਮ ਕਰਦੀ ਪਿੱਛੇ ਪਿੱਛੇ ਤੁਰ ਪੈਂਦੇ ਤੇ ਨੋਕਾ ਟੋਕੀ ਕਰਦੇ ਹੀ ਰਹਿੰਦੇ, ਕਰਦੇ ਹੀ ਰਹਿੰਦੇ। ਜਦੋਂ ਵੇਖੋ ਬਸ ਜਿਹੜਾ ਕੰਮ ਕਰਦੀ ਕੋਈ ਕੰਮ ਇਹਨਾਂ ਕਹਿਣਾ ਹੀ ਨਹੀਂ ਕਿ ਤੂੰ ਚੱਜ ਦਾ ਕਰਨ ਡਈ ਹਰ ਕੰਮ ਵਿੱਚ।
ਉਹ ਜੇ ਮੈਂ ਵੇਖਦੀ ਰਹਿੰਦੀ ਸਾਰਾ ਦਿਨ ਤੁਸੀਂ ਡਏ ਰਹਿੰਦੇ ਜੇ ਹਨਾ, ਆਪ ਤੇ ਵਿਹਲੀ ਬੈਠੀ ਰਹਿੰਦੀ, ਆਪ ਕਿਹੜੀ ਲੱਸੀ ਮਾੜੀ ਆ, ਕਰ ਲੈ ਥੋੜਾ ਬਹੁਤਾ ਲਾਗੋ ਕੰਮ ਤੇ।
ਉਹ ਨਹੀਂ ਮੈਨੂੰ ਇੰਨਾ ਦੁਖੀ ਕੀਤਾ ਨਾ ਇੰਨਾ, ਮੇਰਾ ਜੀ ਕਰਦਾ ਕਿ ਤੂੰ ਛੱਡ ਕੇ ਘਰ ਚਲ ਜਾਵਾਂ, ਇੱਥੇ ਇੰਨਾ ਤੰਗ ਕੀਤਾ ਇਹਨਾਂ ਮੈਨੂੰ।
ਚਲੋ ਰੋਵੋ ਨਾ, ਤੇ ਭਾਜੀ ਵੀ ਨਹੀਂ ਸਮਝਾਉਂਦੇ?
ਕੁਛ ਵੀ ਨਹੀਂ, ਉਹਨਾਂ ਨੂੰ ਦੱਸਦੀ ਆ ਤੇ ਉਹ ਵੀ ਕਹਿੰਦੇ ਕਿ ਤੁਸੀਂ ਮੇਰੇ ਇਸ ਗੜੇ ਸਿਆਪਾ ਪਾ ਛੱਡਦੀਆਂ ਜੇ, ਤੁਸੀਂ ਲੜਾਈ ਕਰਦੀਆਂ ਰਹਿੰਦੀਆਂ ਜੇ, ਤੇ ਕੀ ਕਰਾਂ ਵੀ ਦੱਸ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਦੱਸ ਉਹ ਸਮਝਾ ਦੇਣ ਥੋੜਾ ਬਹੁਤਾ ਇਹਨੂੰ ਮੈਂ।
ਹੁਣ ਝਾੜੂ ਮੈਂ ਜੇ ਝਾੜੂ ਮਾਰਦੀ ਉੱਧਰ ਤੈਨੂੰ ਹੁਣ ਤੈਨੂੰ ਪਤਾ ਰੇਤ ਪਈ ਬੂਹੇ ਤੇ ਇਕੱਠੀ ਨਹੀਂ ਕਰਨੀ ਹੈਗੀ, ਉਹ ਖੇਡ ਆਉਣ ਡਈ ਲੋਕਾਂ ਦੇ ਸਿਰ 'ਚ ਪਾਉਣ ਡਈ ਤੇ ਕੀ ਕਰਾਂ ਵੀ।
ਹਾਂਜੀ।
ਪਹਿਲਾਂ ਮੈਨੂੰ ਸਾਰੀ ਦਿਨ ਅੰਦਰ ਲਾ ਛੱਡਦੇ ਕੰਮ ਕਰਦੇ ਤੇ ਫਿਰ ਦੁਪਹਿਰ ਹੀ ਪਾਉਂਗੀ ਉੱਥੇ ਕੰਮ ਕਰਨ ਲੱਗਿਆ।
ਉਹ ਮੈਂ ਵੀ ਵੇਖਦੀ ਰਹਿੰਦੀ ਸਾਰਾ ਦਿਨ ਤੁਸੀਂ ਲੱਗੇ ਰਹਿੰਦੇ, ਧੰਨ ਤੁਸੀਂ ਹੋ ਜਿਹੜਾ ਇੰਨਾ ਕੰਮ ਕਰਦੇ। ਫਿਰ ਵੀ
ਨਾ ਕਿਤੇ ਆਉਣ ਦਿੰਦੇ ਨਾ ਜਾਣ ਦਿੰਦੇ, ਕੁਛ ਵੀ ਨਹੀਂ। ਹੁਣ ਮੇਰੀ ਭੈਣ ਠੀਕ ਨਹੀਂ ਹੈਗੀ ਉੱਥੇ, ਤੈਨੂੰ ਪਤਾ ਆਪਰੇਸ਼ਨ ਹੋਇਆ ਵਾ ਉਹਦਾ, ਤੇ ਪਤਾ ਲੈਣ ਵੀ ਨਹੀਂ ਜਾਣ ਦੇਣ ਡੇ ਹੈਗੇ, ਇਦਾਂ ਦੇ ਆ।
ਕਿਸ ਤਰ੍ਹਾਂ ਦੀ ਆਂਟੀ ਮੈਂ ਵੇਖਣ ਨੂੰ ਬਾਹਰ ਤੇ ਐ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਜਿਵੇਂ ਬੜੀ ਚੰਗੀ ਹੁੰਦੀ ਆ। ਹੈਂ।
ਬਾਹਰ ਹੀ ਲੱਗਦੀ ਅੰਦਰ ਘਰ ਜੀਣਾ ਹੀ ਹਰਾਮ ਕੀਤਾ, ਚੌਵੀ ਘੰਟੇ ਜੀਣਾ ਹਰਾਮ ਕੀਤਾ ਇਹਨਾਂ ਮੇਰਾ।
ਮੈਂ ਇੱਥੇ ਝਾੜੂ ਲਾਉਣ ਡਈ ਮੈਂ ਸੁਣਨ ਡਈ ਹਾਂ, ਬੜਾ ਉੱਚੀ ਉੱਚੀ ਬੋਲਣ ਡਈ, ਮੈਂ ਕਿਹਾ ਇਹ ਵਿਚਾਰੀ ਦਾ ਇਹਨੇ ਖੂਨ ਹੀ ਪੀਤਾ ਹੀ ਇਹਨਾਂ ਨੇ ਕਿਤੇ।
ਹਮ, ਸਹੀ ਗੱਲ ਆ। ਚੱਲ ਤੂੰ ਆ ਜਾ ਦਫਾ ਕਰ ਇਹਨਾਂ ਦੀਆਂ, ਇਹਨਾਂ ਨਹੀਂ ਸੁਧਰਨਾ ਵੀ। ਸਾਰੀ ਜ਼ਿੰਦਗੀ ਲੰਘ ਜਾਣੀ ਆ ਤੇ ਇੱਕ ਟੈਨਸ਼ਨ ਕਿ ਰਵਿੰਦਰ ਕਿਤੇ ਇੱਕ ਅੱਧੀ ਵਾਰ ਨੋਕਾ ਟੋਕੀ ਹੋਏ ਤੇ ਫਿਰ ਤੇ ਬੰਦਾ ਸੁਣ ਲੇ।
ਚਲੋ ਤੁਸੀਂ ਨਾ ਟੈਨਸ਼ਨ ਲਿਆ ਕਰੋ ਤੇ।
ਗੱਲ ਰਵਿੰਦਰ ਇਹ ਨਹੀਂ ਆ ਹਨਾ, ਜਾਂ ਤੇ ਜਾਂ ਤੇ ਇੱਕ ਬੰਦਾ ਹੋਏ ਨਾ ਵੀ ਕੰਮ ਇੱਕ ਚੌਵੀ ਘੰਟੇ ਮੈਂ ਤੇ ਇਹਨਾਂ ਦੇ ਮੂੰਹੋਂ ਕੁਚੱਜੀ ਕੁਚੱਜੀ ਸੁਣ ਕੇ ਹੀ ਨਾ ਪਾਗਲ ਹੋ ਗਈ ਆ। ਪਹਿਲਾਂ ਮੈਂ ਚੰਗੀ ਭਲੀ ਜਦੋਂ ਮੈਂ ਵਿਆਹ ਕੇ ਆਈ ਹਾਂ, ਤੈਨੂੰ ਵੀ ਪਤਾ ਹੀ ਚੰਗੀ ਭਲੀ ਹਾਂ, ਕੋਈ ਗੱਲ ਨਹੀਂ। ਹੁਣ ਤੇ ਮੇਰਾ ਦਿਮਾਗ ਮੈਨੂੰ ਸੱਚੀ ਮੈਨੂੰ ਕਦੀ ਕਦੀ ਆਪਣੇ ਆਪ ਨੂੰ ਫੀਲ ਹੁੰਦਾ ਵਾ ਕਿ ਮੈਂ ਸੱਚੀ ਤੇ ਨਹੀਂ ਪਾਗਲ ਹੋ ਗਈ।
ਗੱਲਾਂ ਕਰ ਕਰਕੇ ਹੀ ਇਹਨਾਂ ਨੇ ਮੈਨੂੰ ਲੱਗਦਾ ਦੀਦੀ ਤੁਹਾਡਾ ਕੰਮ ਕਰ ਦੇਣਾ ਵਾ ਹਨਾ।
ਇੰਨਾ ਟੌਰਚਰ ਕਰਦੇ ਨਾ ਚੌਵੀ ਘੰਟੇ, ਇੰਨਾ ਟੌਰਚਰ ਕਰਦੇ ਜਿਹਦਾ ਕੋਈ ਹਿਸਾਬ ਹੀ ਨਹੀਂ ਆ।
ਸਿਆਣੀ ਬਿਆਣੀ ਆਂਟੀ ਹੈਗੀ, ਦੱਸ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਵੀ ਹਰ ਟਾਈਮ ਵਿਚਾਰੀ ਕੰਮ ਕਰਦੀ ਰਹਿੰਦੀ ਆ ਤੁਸੀਂ ਤੇ
ਇੱਕ ਤੇ ਕੰਮ ਨਾ ਕਰਦੀ ਹੋਵਾਂ ਫਿਰ ਹੋਰ ਗੱਲ ਆ, ਕੰਮ ਕਰਨ ਦੇ ਬਾਵਜੂਦ ਵੀ ਨੋਕਾ ਟੋਕੀ ਕਰੀ ਜਾਂਦੇ ਆ।
ਹਾਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਨੂੰ ਕਹੇ ਆਪ ਤੇ ਤੁਸੀਂ ਚੁੱਪ ਕਰਕੇ ਨਿਕਲ ਜਾਂਦੇ ਤੇ ਸਾਰਾ ਦਿਨ ਮੈਂ ਹੀ ਸੰਭਾਲਦੀ ਸਾਰਾ ਘਰ।
ਉਹੀ ਨਾ, ਪਰ ਇਹਨਾਂ ਨੂੰ ਨੀ ਨਾ ਪਤਾ ਲੱਗਦਾ ਹੈਗਾ।
ਵਾਹ ਨਾ
ਸਾਰੀ ਦਿਹਾੜੀ ਕੋਈ ਕੰਮ ਨਹੀਂ ਕਰਨੀ ਆ, ਬਸ ਚੌਵੀ ਘੰਟੇ ਬਹਾਨੇ ਲੱਭਦੀ ਰਹਿੰਦੀ ਆ ਕਿ ਬਸ ਕਰਨਾ ਕਦੋਂ ਆ।
ਦੀਦੀ ਆਪ ਕਿਹੜੀ ਲਿੱਸੀ ਮਾੜੀ ਕਰ ਹੀ ਸਕਦੀ ਆ, ਸਾਵਾਂ ਨਾਲ ਕਰ ਸਕਦੀ ਹਾਂ ਥੋੜਾ ਬਹੁਤਾ, ਚੱਲ ਨਹੀਂ ਜ਼ਿਆਦਾ ਕਰਾਉਣਾ ਬੰਦਾ ਥੋੜਾ ਬਹੁਤਾ ਹੀ ਕਰਾ ਦਿੰਦਾ।
ਹਾਂ ਕਰ ਸਕਦੀ ਆ ਪਰ ਕਰਨਾ ਨਹੀਂ ਨਾ, ਕਰਨਾ ਨਹੀਂ ਨਾ। ਚੱਲ ਆਇਆ, ਚੱਲ ਆ ਜਾ ਅੰਦਰ ਆਇਆ, ਮੈਂ ਫੇਰ ਮਾਰ ਲੈਨੀ ਆ।
ਚੱਲ ਕੋਈ ਨਹੀਂ ਮੈਂ ਚੱਲ ਜਾ, ਮੈਨੂੰ ਵੇਖ ਕੇ ਸਗੋਂ ਇਹਨੇ ਨਾ ਫੁੱਲ ਲੱਗ ਜੇ ਵੀ ਇਹ
ਨਹੀਂ ਤੈਨੂੰ ਤੇਰੇ ਸਾਹਮਣੇ ਤੇ ਬਥੇਰੀ ਮਿੱਟੀ ਬਣ ਜਾਣਾ ਉਹਨੇ, ਤੇਰੇ ਸਾਹਮਣੇ ਨਹੀਂ ਕੁਛ ਵੀ ਕਰਨਾ।
ਆਹੋ ਬਾਹਰ ਬੜੀਆਂ ਮਿੱਠੀਆਂ ਬਣਦੀਆਂ ਹੀ, ਘਰ ਇਹ ਨੌਵਾਂ ਵੱਢਣ ਖਾਂਦੀਆਂ ਹੀ ਹਨਾ।
ਮੈਂ ਆਹੋ ਉਹ ਤੇ ਕਹਿਣ ਡਈ, ਸਹੀ ਗੱਲ ਈ ਓ।
ਹਾਂ
ਮੰਮੀ ਕੋਲ ਚੱਲ ਜਾ ਅੰਦਰ, ਮੈਂ ਆਉਂਦੀ ਚਾਹ ਲੈ ਕੇ।
ਕਿੱਧਰ ਬੈਠੇ ਇੱਧਰ?
ਹਾਂ ਇੱਧਰ ਬੈਠੇ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂ ਵਧੀਆ।
ਮੈਂ ਬਾਹਰੋਂ ਆਈ, ਦੀਦੀ ਝਾੜੂ ਲਾਉਣ ਡੇ ਸੀ। ਵਿਚਾਰਾ ਕਿੰਨਾ ਕੰਮ ਕਰਦੀ, ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ।
ਕੀ ਕੰਮ ਕਰਦੀ ਆ? ਜੇ ਕਚੱਜਿਆਂ ਵਾਂਗੂ ਚੌਂਕੇ 'ਚ ਵੜਦੀ ਆ ਤੇ ਉੱਥੇ ਦੋ ਦੋ ਘੰਟੇ ਕੰਮ ਨੂੰ ਲੈ ਕੇ ਬੈਠੀ ਰਹਿੰਦੀ ਆ। ਕੰਮ ਇਹਨੇ ਜੇ ਕੰਮ ਮੁਕਾਵੇ ਤੇ ਦੋ ਘੰਟਿਆਂ 'ਚ ਸਾਰੇ ਕੰਮ ਹੋ ਜਾਂਦੇ ਆ। ਕੰਮ ਨੂੰ ਤੇ ਲੰਮਾ ਚੌੜਾ ਹੀ ਕਰ ਛੱਡਦੀ ਆ ਤੇ।
ਆਂਟੀ ਜੀ ਕਿਉਂ ਝੂਠ ਬੋਲਣ ਡੇ? ਮੈਂ ਕੰਧ ਥਾਣੀ ਵੇਖਦੀ ਰਹਿੰਦੀ, ਵਿਚਾਰੀ ਸਾਰਾ ਦਿਨ ਲੱਗੀ ਰਹਿੰਦੀ, ਕੂਚਾ ਕੱਚੀ ਕਰਦੀ ਰਹਿੰਦੀ ਸਵੇਰ ਤੋਂ ਲੱਗ ਕੇ ਸ਼ਾਮਾਂ ਤੀਕਰ, ਉਹਨੂੰ ਤਾਂ ਮੈਂ ਕਦੀ ਵਿਹਲਿਆਂ ਵੇਖਿਆ ਹੀ ਨਹੀਂ ਆ।
ਉਹ ਉਹ ਤੇਰੀ ਗੱਲ ਠੀਕ ਆ, ਲੈ ਕੇ ਤੇ ਬੈਠੀ ਰਹਿੰਦੀ ਆ ਪਰ ਨਿਬੇੜਦੀ ਨਹੀਂ ਕੰਮ ਨੂੰ। ਸਵੇਰ ਤੋਂ ਸ਼ਾਮਾਂ ਤੱਕ ਬਸ ਰੋਟੀ ਦਾ ਹੀ ਆ ਨਾ, ਪਕਾ ਲਈ ਤੇ ਭਾਂਡੇ ਮਾਂਜ ਲਏ, ਉਹ ਵੀ ਲੈ ਕੇ ਬੈਠੇ ਰਹਿਣਾ ਕਚੱਜਿਆਂ ਵਾਂਗੂ ਹਰ ਵੇਲੇ, ਹਰ ਵੇਲੇ ਕੰਮ ਹੀ।
ਹਾਏ ਹਾਏ ਸਾਰਾ ਹੀ ਕੰਮ ਕਰਨ ਡੇ, ਕਦੀ ਝਾੜੂ ਲਾਉਂਦੇ, ਕਦੀ ਤੁਸੀਂ ਮਿਸਤਰੀ ਵੀ ਲਾਏ ਆ, ਉਹ ਵੀ ਉਧਰ ਵੀ ਚਾਹ ਪਾਣੀ ਰੋਟੀ ਪਾਣੀ ਜਾਂਦਾ, ਕੱਪੜੇ ਧੋਣੇ, ਨਿਆਣਿਆਂ ਦਾ ਕਿੰਨਾ ਕੰਮ ਹੁੰਦਾ ਵਾ।
ਨੀ ਕਿੱਥੇ ਤੈਨੂੰ ਨਹੀਂ ਪਤਾ ਭੋਲੀਏ, ਕੱਲ ਭੈਣ ਨਹੀਂ ਸੀ ਠੀਕ, ਉੱਥੇ ਪਾ ਕੇ ਕੱਪੜੇ ਤਿਆਰ ਹੋ ਕੇ ਬਹਿ ਗਈ।
ਹਾਂ
ਉਹ ਮੈਂ ਡੱਕਿਆ, ਮੈਂ ਕਿਹਾ ਘਰ ਮਿਸਤਰੀ ਲੱਗੇ, ਮੇਰੇ ਕੋ ਨਹੀਂ ਹੁਣ ਇੰਨਾ ਹੁੰਦਾ, ਜੇ ਇਹ ਇਹਨਾਂ ਵਾਸਤੇ ਕੋਈ ਰੱਖ ਜਾ ਤੇ ਫਿਰ ਚੱਲ ਜਾ।
ਤੇ ਹਾਏ ਹਾਏ ਆਂਟੀ ਉਹਨੇ ਆਪਣੇ ਦੁੱਖ ਸੁੱਖ ਤੇ ਜਾਣਾ ਨਹੀਂ
ਜਾਣਾ ਵਾ ਤੇ ਚੱਲ ਮਿਸਤਰੀ ਜਾ ਹਟਣਗੇ ਤੇ ਚੱਲ ਜੂਗੀ ਕਿ।
ਤੇ ਮਿਸਤਰੀ ਉਹਨੇ
ਇਹ ਇਹਨੇ ਠੇਕਾ ਥੋੜੀ ਲਿਆ ਹੁਣ ਸਾਰੇ ਸਾਕਾਂ ਦਾ, ਇਹਦੀਆਂ ਭੈਣਾਂ ਨੇ, ਇਹਦੀ ਭਰਜਾਈ ਆ, ਹੋਰ ਵੀ ਕੋਈ ਜਾ ਸਕਦਾ, ਉਹਦੇ ਕੋਲ ਰਹਿ ਸਕਦਾ ਵਾ।
ਤੁਸੀਂ ਮੈਨੂੰ ਆਂਟੀ ਦੱਸੋ, ਜਦੋਂ ਤੁਹਾਡੇ ਕੋਈ ਰਿਸ਼ਤੇਦਾਰਾਂ ਤੇ ਹੁੰਦਾ ਵਾ ਤੇ ਤੁਸੀਂ ਨਹੀਂ ਜਾਂਦੇ?
ਮੈਂ ਏਦਾਂ ਜਾ ਜਾ ਕੇ ਨਹੀਂ ਰਹਿੰਦੀ, ਮੈਂ ਠੀਕ ਆ ਪਤਾ ਲੈ ਆਉਂਦੀ ਤੇ ਆ ਗਈ ਆਪਣੇ ਘਰ, ਉਹ ਵੀ ਜੇ ਨਹੀਂ ਤੇ ਮੈਂ ਫੋਨ ਤੇ ਕਰ ਲੈਣੀ ਹੁੰਦੀ ਆ।
ਤੇ ਉਹਨੇ ਕਿਹੜਾ ਰਹਿਣਾ ਸੀਗਾ? ਉਹ ਵਿੱਚ
ਮੈਨੂੰ ਨਹੀਂ ਬਹੁਤੇ ਚਵਾ ਆਉਂਦੇ ਵੀ ਜਾ ਜਾ ਕੇ ਮੈਂ ਚੰਗੀ ਬਣਾ ਮੈਂ ਉਹ ਰਵਾਂ, ਨਹੀਂ ਮੈਨੂੰ ਨਹੀਂ ਇਹੋ ਜਿਹੀਆਂ ਚੰਗੀਆਂ ਲੱਗਦੀਆਂ ਗੱਲ।
ਉਹ
ਜਦੋਂ ਘਰ 'ਚ ਆਪਣੇ ਕੰਮ ਆ ਤੇ ਫੇਰ ਕਿਹਦੀ ਗੱਲ ਆ। ਲਾਗੇ ਭੂਆ ਮਰੀ ਆ, ਹੈਂ, ਉਹਦੇ ਵੀ ਉਧਰ ਵੀ ਜਾਣਾ ਹੁੰਦਾ।
ਤੇ ਫਿਰ ਕੀ ਸੀਗੇ ਦੱਸ, ਆ ਹੀ ਜਾਣਾ ਸੀ ਉਹਨੇ ਸ਼ਾਮਾਂ ਨੂੰ। ਬਹੁਤੀ ਗੱਲ ਹੀ ਚਾਹ ਦੀ ਮੈਂ ਬਣਾ ਕੇ ਦੇ ਜਾਂਦੀ, ਮੈਨੂੰ ਆਵਾਜ਼ ਮਾਰ ਲੈਂਦੇ।
ਆਹ ਕਹਿੰਦੀ ਤੇ ਸਹੀ ਫਿਰ ਕਿਸੇ ਨੂੰ।
ਇਸ ਤਰ੍ਹਾਂ ਨਹੀਂ ਤੁਹਾਨੂੰ ਕਰਨਾ ਚਾਹੀਦਾ, ਵਿਚਾਰੀ ਕਰਦੀ ਰਹਿੰਦੀ, ਫਿਰ ਵੀ ਤੁਸੀਂ ਬਗਤੋਈਆਂ ਕਰਦੇ ਹੀ ਰਹਿੰਦੇ। ਉਹਨਾਂ ਦੀ ਸੱਸ ਆ, ਨੂੰਹ ਉਹਨਾਂ ਦੀ ਮਾਸਾ ਕੰਮ ਨਹੀਂ ਕਰਦੀ। ਕਿਤੇ ਬਾਹਰ ਜਾ ਕੇ ਉਹਨੇ ਕਦੀ ਨਹੀਂ ਚੁਗਲੀ ਕੀਤੀ ਆਪਣੀ ਨੂੰਹ ਦੀ, ਕਦੀ ਨਹੀਂ ਕੋਈ ਗੱਲ ਕੀਤੀ।
ਤੈਨੂੰ ਪਤਾ ਨਾ ਤੇਰੇ ਘਰ ਤੇਰੀ ਸੱਸ ਕਰ ਲੈਂਦੀ ਆ, ਤੈਨੂੰ ਤਾਂ ਪਤਾ ਲੱਗਦਾ, ਹੁਣ ਮੇਰੇ ਕੋ ਨਹੀਂ ਹੁੰਦਾ।
ਹਾਂ ਹੂੰ ਇਸ ਤਰ੍ਹਾਂ ਹੀ ਲੱਗਦਾ, ਇਸ ਤਰ੍ਹਾਂ ਹੀ ਲੱਗਦਾ ਵਾ ਸੱਸ ਕਰ ਲੈਂਦੀ ਆ, ਤੁਹਾਨੂੰ ਕੀ ਪਤਾ ਕਰਦੀ ਆ ਕਿ ਨਹੀਂ ਕਰਦੀ।
ਆਹ ਤੈਨੂੰ ਪਤਾ ਲੱਗਦਾ ਵੀ ਇਹ ਬੜਾ ਕੰਮ ਕਰਦੀ ਆ, ਤੇ ਤੂੰ ਵੀ ਤੇ ਆਪਣੇ ਘਰ ਵੇਖਾ ਸਾਰਾ ਦਿਨ ਲੱਗੀ ਰਹਿੰਦੀ, ਕੱਲੀ ਕਰਦੀ ਆ।
ਪਰ ਆਂਟੀ ਮੇਰੀ ਸੱਸ ਵੀ ਮੇਰੇ ਨਾਲ ਕਰਾ ਦਿੰਦੀ ਥੋੜਾ ਬਹੁਤਾ, ਤੇ ਤੁਸੀਂ ਵੀ ਥੋੜਾ ਬਹੁਤਾ ਕਰਾ ਦਿਆ ਕਰੋ।
ਜਿੰਨੇ ਜੋਗੀ ਮੈਂ ਕਰਾਉਂਦੀ ਆ, ਇਹ ਇਹਦੇ ਨਾਲ ਜੇ ਮੈਂ ਕਰਾ ਦਾਂ ਤੇ ਇਹ ਤੇ ਰਾਤ ਤੱਕ ਇਹਦੇ ਕੋਲ ਨਹਾਉਣ ਵੀ ਨਹੀਂ ਹੁੰਦਾ, ਨਹਾਤਾ ਵੀ ਨਹੀਂ ਜਾਂਦਾ ਇਹਦੇ ਕੋਲ।
ਹੁਣ ਤੁਸੀਂ
ਜੇ ਮੈਂ ਕਰਾਉਂਦੀ ਆ ਤੇ ਵਿੱਚੋਂ ਟਾਈਮ ਕੱਢ ਕੇ ਨਹਾਉਂਦੀ ਆ।
ਹੁਣ ਰਹੀ ਗੱਲ ਮਿਸਤਰੀਆਂ ਦੀ ਹੀ ਨਾ, ਉਹਨਾਂ ਨੂੰ ਚਾਹ ਤੁਸੀਂ ਬਣਾ ਕੇ ਦੇ ਦਿੰਦੇ, ਨਹੀਂ ਬਣਾ ਸਕਦੇ ਤੇ ਮੈਨੂੰ ਆਵਾਜ਼ ਮਾਰ ਲੈਂਦੇ। ਉਹਨੂੰ ਵਿਚਾਰੀ ਨੂੰ ਜਾਂਦੇ ਕਿੱਥੇ ਜਾਂਦੀ ਆ ਉਹ, ਸਾਰਾ ਦਿਨ ਤੇ ਮੈਂ ਵੇਖਦੀ ਘਰੇ ਰਹਿੰਦੀ।
ਤੈਨੂੰ ਕੀ ਪਤਾ ਜਾਂਦੀ ਕਿ ਨਹੀਂ ਜਾਂਦੀ, ਫੜੀ ਸਕੂਟਰੀ ਐ ਨੂੰ ਤੇ ਫੜੀ ਸਕੂਟਰੀ ਐ ਨੂੰ।
ਨਾ ਤੁਸੀਂ ਉਹਨੂੰ ਕਦੀ ਇੱਕ ਇੱਕੋ ਇੱਕ ਅੱਧਾ ਹੀ ਸੂਟ ਪਾਇਆ ਹੁੰਦਾ ਨਾ ਕਦੀ ਉਹਨੇ ਮੈਂ ਵੇਖਿਆ ਵਾ ਟੋਰ ਕੱਢਿਆ ਹੁੰਦਾ, ਐਵੇਂ ਬਣੀ ਰਹਿੰਦੀ ਵਿਚਾਰੀ, ਸਾਰਾ ਦਿਨ ਰੁਲੀ ਰਹਿੰਦੀ ਕੰਮ 'ਚ।
ਆਹ ਇਹ ਪੁੱਛਦੀ ਦੱਸਦੀ ਆ। ਨਹੀਂ ਉਹਨੂੰ ਪਾਉਣੇ ਹੀ ਨਹੀਂ ਆਉਂਦੇ ਸੂਟ ਤੇ ਲੰਬਾਰੀ ਬਾਹਰ ਨੂੰ ਆਉਣ ਡਏ ਕੱਪੜੇ ਪਾਉਣੇ ਹੀ ਨਹੀਂ ਆਉਂਦੇ, ਜਿਹੜਾ ਪਾ ਲਿਆ ਭਾਵੇਂ ਦੋ ਦਿਨ ਲਾਵੇ ਹੀ ਨਾ।
ਹਮ। ਤੇ ਤੁਸੀਂ ਤੁਹਾਡੇ ਆਂਟੀ ਤੁਸੀਂ ਤੇ ਉਹਦੇ ਕੰਮ 'ਚ ਮੱਤ ਮਾਰੀ ਉਹਦੀ ਵਿਚਾਰੀ ਦੀ, ਉਹ ਕੀ ਕਰੇ, ਥੱਕ ਟੁੱਟ ਜਾਂਦੀ ਹਾਰ ਕੇ।
ਕੰਮ ਤਾਂ ਤੈਨੂੰ ਮੈਂ ਦੱਸਿਆ, ਤੂੰ ਸਮਝਦੀ ਕਿਉਂ ਨਹੀਂ? ਤੈਨੂੰ ਉਹਨੇ ਜਾਪਦਾ ਤੇ ਤੇਰੇ ਕੰਨ ਭਰੇ ਆ।
ਨਾ ਮੈਂ ਕੋਠੇ ਥਾਣੀ ਵੇਖਦੀ ਰਹਿੰਦੀ ਆ, ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਉਹ ਵਿਚਾਰੀ।
ਕੰਮ ਤੇ ਤੈਨੂੰ ਦੱਸਿਆ ਵੀ ਜਿੱਲੇ ਕਰਦੀ ਆ ਲੈ ਕੇ ਬੈਠੀ।
ਵੇਖਦੀ ਰਹਿੰਦੀ ਆ। ਪਹਿਲਾਂ ਵਿਚਾਰੀ ਕੱਪੜੇ ਧੋਣ ਡਈ, ਝਾੜੂ ਝੂੜੂ ਲਾਇਆ, ਪੋਚਾ ਪੁਚਾ ਲਾਇਆ, ਬਾਹਰ ਗੇਟ ਗੂਟ ਦੇ ਐ ਕੰਧਾਂ ਕੁੰਧਾਂ ਸਾਫ਼ ਕੀਤੀਆਂ ਬਿਲਕੁਲ। ਵਿਚਾਰੀ ਸਵੇਰ ਦੀ ਤੇ ਡਈ ਕੰਮ ਕਰਨ, ਤੁਸੀਂ ਪਤਾ ਨੀ ਕਿਉਂ ਹੀ ਉਹਦੇ ਨਾਲ ਵਿਚਾਰੀ ਨਾਲ ਇਸ ਤਰ੍ਹਾਂ ਕਰਦੇ ਰਹਿੰਦੇ, ਕੁਚੱਜੀ ਕੁਚੱਜੀ ਕਰਦੇ ਰਹਿੰਦੇ। ਮੈਨੂੰ ਤਾਂ ਉਹਦਾ ਕੁਚੱਜ ਪੁਣਾ ਕੋਈ ਦਿਖਦਾ ਹੀ ਨਹੀਂ।
ਚਲੋ ਚੰਗਾ ਨਹੀਂ ਦਿਖਦਾ ਤੇ।
ਚੰਗਾ ਆਂਟੀ ਮੈਂ ਜਾਂਦੀ, ਤੁਸੀਂ ਕਿਹੜੀ ਉਹਦੀ ਸਿਫਤ ਕਰਨੀ ਵਿਚਾਰੀ ਦੀ।
ਮੈਨੂੰ ਪਤਾ ਹੁਣ ਲੱਗ ਗਿਆ, ਪੱਕਾ ਸਬੂਤ ਹੋ ਗਿਆ ਵੀ ਇਹ ਰਲ ਕੇ ਚੁਗਲੀਆਂ ਕਰਦੀਆਂ ਵਾ, ਘਰ ਦੇ ਭੇਤ ਦਿੰਦੀ ਆ, ਉਹ ਸਪੋਰਟ ਐਵੇਂ ਨਹੀਂ ਕਰਨ ਆਈ, ਪਤਾ ਮੈਨੂੰ। ਤੇ ਕਰ ਲੋ, ਮੇ ਮੇਰੀਆਂ ਕਿਹੜੀਆਂ ਫੀਤੀਆਂ ਲੱਥ ਚੱਲੀਆਂ, ਕਰ ਲੋ, ਮੈਂ ਚੰਗੀ ਬਣ ਕੇ ਲੈਣਾ ਵੀ ਕੀ ਕਿਸੇ ਕੋ, ਤੇ ਕਰ ਲੋ, ਕਹਿ ਲੋ ਮਾੜੀ ਆ ਸੱਸ, ਫਿਰ ਕੀ ਹੋਊਗਾ? ਕਦੀ ਮਿੰਟੂ ਕੁਛ ਸ਼ਿਕਾਇਤਾਂ ਲਾਉਂਦੀ ਆ, ਕਦੀ ਗਵਾਂਢਣ ਕੋਲ ਲਾਉਂਦੀ ਆ, ਤੇ ਕੀ ਹੋਊਗਾ? ਮੈਨੂੰ ਘਰੋਂ ਕਢਾ ਦੇਗੀ, ਕੀ ਹੋਊਗਾ?
ਪਤਾ ਨਹੀਂ ਸੱਚੀ ਵਾਰੇ ਨਹੀਂ ਆਉਣ ਦਿੰਦੀ ਉਹ ਵਿਚਾਰੀ ਆਈ ਉਹ ਗਰੀਬਣੀ, ਉਹਨੂੰ ਵੀ ਨਹੀਂ ਮੈਨੂੰ ਲੱਗਦਾ ਵਾਰੇ ਆਉਣ ਦਿੱਤਾ। ਹੁਣ ਉਹ ਉੱਠ ਕੇ ਗਈ ਦਿਵਾਲੇ ਨੇ ਫੇਰ ਮੇਰੇ ਹੋ ਜਾਣਾ ਘਰੇ। ਮੈਂ ਦੱਸਿਆ, ਮੈਂ ਤੇ ਕੁਝ ਦੱਸਿਆ ਹੀ ਨਹੀਂ ਹੈਗਾ ਉਹਨੂੰ ਵਿਚਾਰੀ ਨੂੰ। ਉਹ ਤਾਂ ਪਤਾ ਨਹੀਂ ਆਵਾਜ਼ਾਂ ਬੁੱਝਾਂ ਸੁਣ ਕੇ ਆ ਗਈ ਲੱਗਦਾ। ਉਹਨੂੰ ਵੀ ਮੈਂ ਕਹਿਣਾ ਤੂੰ ਨਾ ਆਇਆ ਕਰ ਐਵੇਂ ਮੇਰੇ ਹੱਕ ਵਿੱਚ, ਮੁੜ ਕੇ ਫੇਰ ਇਹਨਾਂ ਮੇਰੇ ਦਿਵਾਲੇ ਹੋਣਾ ਹੁੰਦਾ ਵਾ। ਉਹ ਵੀ ਸ਼ਦੈਣ ਜੀ ਸਾਰੀਆਂ ਗੱਲਾਂ ਮੇਰੇ ਹੱਕ ਵਿੱਚ ਕਰ ਗਈ ਉਹ, ਤੇ ਹੁਣ ਵੇਖੀ ਸਹੀ ਫੇਰ ਕਲੇਸ਼ ਉਹੀ ਰਹਿ ਜਾਣਾ ਪੈ ਜਾਣਾ। ਚੱਲ ਦਫਾ ਕਰ, ਮੈਂ ਤਾਂ ਹੁਣ ਨਾ ਕਲੇਸ਼ ਤੋਂ ਬਹੁਤ ਦੁਖੀ ਹੋਈ ਪਈ ਆ। ਮੈਂ ਹੁਣ ਕਵਲ ਨੂੰ ਪੁੱਛ ਕੇ, ਬੋਲੀ ਤੇ ਜਾਣ ਹੀ ਡਈ, ਇਹਨੇ ਕਿਹੜਾ ਹਟਣਾ ਵਾ ਹੁਣ। ਮੈਂ ਕਵਲ ਨੂੰ ਪੁੱਛ ਕੇ ਸ਼ੰਮੀ ਦਾ ਪਤਾ ਲੈ ਆਉਂਦੀ ਆ ਜਾ ਕੇ ਵੀ ਕਿੰਨੇ ਦਿਨ ਹੋ ਗਏ, ਮੁੜ ਕੇ ਕਦੋਂ ਜਾਣਾ ਵਾ, ਮੁੜ ਕੇ ਫੇਰ ਘਰੇ ਜਾਣਾ ਪਊਗਾ, ਕਿੰਨੇ ਦਿਨ ਲੱਗ ਜਾਣੇ ਆ। ਹੁਣ ਹਸਪੀਟਲੋਂ ਜਾ ਕੇ ਆ ਜਾਂਦੀ, ਕਵਲ ਨੂੰ ਪੁੱਛ ਲੈਂਦੀ ਆ ਕੀ ਆਂਦੇ ਆ।
ਫਿਰ ਪੰਗਾ ਲੈ ਆਈ ਕੋਈ?
ਪੰਗਾ ਨਹੀਂ ਮੈਂ ਲੈ ਕੇ ਆਈ, ਮੈਂ ਤੇ ਹੁਣ ਪੰਗੇ ਕੀ ਲੈਣੇ ਆ, ਇਹ ਨਹੀਂ ਜਾਨ ਛੱਡਦੇ ਮੇਰੀ ਤੇ।
ਹੂੰ।
ਮੇਰੀ ਗੱਲ ਸੁਣ, ਚੱਲ ਛੱਡੋ, ਦਫਾ ਕਰੋ ਤੁਸੀਂ ਉਹਨਾਂ ਦੀ ਤੇ ਉਹ ਰਹਿਣਾ ਵਾ। ਮੈਂ ਕਿਹਾ ਮੈਂ ਕੱਲ ਮੰਮੀ ਨੂੰ ਪੁੱਛਿਆ ਸੀਗਾ ਤੇ ਵੀ ਸ਼ੰਮੀ ਦਾ ਪਤਾ ਲੈ ਆਵਾਂ, ਠੀਕ ਨਹੀਂ ਆ, ਹਸਪੀਟਲ ਤੁਹਾਨੂੰ ਪਤਾ ਹੀ ਆ ਦਾਖਲ ਆ।
ਹੂੰ।
ਤੇ ਉਹ ਮੈਂ ਕੱਲ ਮੈਨੂੰ ਜਾਣ ਨਹੀਂ ਦਿੱਤਾ ਤੇ ਹੁਣ ਕੰਮ ਕੁਮ ਤੇ ਹੋ ਗਿਆ ਵਾ ਜਿਹੜਾ ਹੋਣਾ ਸੀ।
ਨਹੀਂ ਨਹੀਂ, ਲੈ ਕੇ ਆ ਤੂੰ ਪਤਾ।
ਜਾਂ ਤੇ ਫਿਰ ਜੇ ਮਾਤਾ ਬੋਲੀ ਤੇ ਕੀ ਕਰਾਂਗੇ?
ਕੋਈ ਗੱਲ ਨਹੀਂ, ਮਾਤਾ ਨਾਲ ਕਰ ਲਾਂਗੇ ਗੱਲ, ਮਾਤਾ ਉਤਰ ਵੀ ਤੇ ਬੋਲੀ ਜਾਣ ਡਈ ਆ।
ਫਿਰ ਸਾਂਭ ਲਓਗੇ ਤੁਸੀਂ?
ਸਾਂਭ ਲਾਂਗੇ, ਕੋਈ ਗੱਲ ਨਹੀਂ, ਜਾ ਤੂੰ।
ਚੱਲ ਠੀਕ ਹੈ, ਫਿਰ ਮੈਂ ਚੱਲੀ ਜੇ ਹੁਣ, ਫਿਰ ਮੈਂ ਤਿਆਰ ਹੋ ਕੇ ਜਾਵਾਂ।
ਆ ਜਾ ਜਾ।
ਚਲੋ ਠੀਕ ਹੈ, ਧੰਨਵਾਦ। ਮੈਨੂੰ ਵੇਖ ਲਿਓ ਹੁਣ ਤੁਸੀਂ ਮੁੜ ਕੇ ਨਾ ਮੇਰੇ ਦੁਆਲੇ ਨਾ ਹੋ ਜੇ ਆਉਂਦਿਆਂ ਹੀ ਫੇਰ ਇਹ।
ਆ ਜਾ। ਉਹ ਨਹੀਂ ਹੁੰਦੀ ਪ- ਦੁਆਲੇ ਤੇਰੇ, ਤੂੰ ਜਾ।
ਚਲੋ ਠੀਕ ਹੈ, ਚਲੋ ਚੰਗਾ, ਮੈਂ ਜਾਵ ਨਹੀਂ ਨਾ ਤਿਆਰ ਹੋ ਕੇ।
ਨਾ ਤੇ ਹੁਣ ਕਿੱਧਰ ਪ- ਪੈ ਗਏ ਕੱਪੜੇ?
ਮੰਮੀ ਉਹ ਮੈਂ ਮੈਂ ਤਾਂ ਦੱਸਿਆ ਸੀ ਨਾ ਸ਼ੰਮੀ ਦਾ ਪਤਾ ਲੈਣ ਜਾਣਾ ਸੀ ਤੇ ਉਹ ਕਬਲ ਕਹਿੰਦੇ ਕਿ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਜਾ ਆ।
ਬਸ ਸਰ ਗਿਆ ਤੇਰਾ।
ਮੰਮੀ ਜਾਣਾ ਤੇ ਪੈਣਾ ਹੀ ਆ ਨਾ।
ਜਾਣਾ ਪੈਣਾ ਵਾ। ਇੰਨਿਆਂ ਇੰਨਾ ਕੁਛ ਕਰਕੇ ਕਰਵਾ ਕੇ ਤੇ ਫੇਰ ਜਾਣਾ ਤਾਂ ਜ਼ਰੂਰ ਹੁੰਦਾ, ਤੇ ਆਂਢੀਆਂ ਗੁਆਂਢੀਆਂ ਨੂੰ ਦੱਸਦੀ ਆ ਵੀ ਮੇਰੇ ਨਾਲ ਆਹ ਕੁਛ ਹੁੰਦਾ। ਆਪ ਵੀ ਦੱਸਿਆ ਕਰ, ਬਿਨ ਪੁੱਛਣ ਤੋਂ ਤਿਆਰ ਹੋ ਜਾਂਦੀ ਆ ਮੈਂ।
ਮੰਮੀ ਮੈਂ ਕਿੱਥੇ ਗਾਂਢੀਆਂ ਗੁਆਂਢ ਦੱਸਿਆ, ਉਹ ਤੇ ਪਤਾ ਨਹੀਂ ਕੋਠੇ ਤੇ ਹੀ, ਉਹਨੇ ਕੋਠੇ ਤੇ ਸੁਣਿਆ, ਮੈਂ ਉਹਨੂੰ ਕੀ ਦੱਸਣਾ, ਤੁਹਾਨੂੰ ਪਤਾ ਹੀ ਹੈ, ਇੰਨੇ ਸਾਲ ਹੋ ਗਏ ਅੱਗੇ ਕਦੀ ਘਰ ਦੀ ਗੱਲ ਕੀਤੀ ਹੈ ਮੈਂ ਬਾਹਰ ਅੱਜ ਤੱਕ?
ਠੀਕ ਆ।
ਜਿਹੜੀ ਮੈਂ ਹੁਣ ਕਰਨੀ ਸੀਗੀ ਉਹ ਸੁਣ ਡਈ ਸੀਗੀ।
ਹਾਂ, ਤੇਰੇ ਮੂੰਹ ਤੇ ਹੀ ਕਹਿ ਕੇ ਗਈ ਆ ਸਭ ਕੁਛ।
ਮੰਮੀ ਉਹ ਕੋਠੇ ਤੇ ਸੁਣਦੀ ਜਦੋਂ ਪਿੱਛੇ ਬੋਲਣ, ਤੁਸੀਂ ਵੀ ਕਿਹੜਾ ਬੋਲਣ ਲੱਗੇ ਕਿਤੇ ਵੇਖਦੇ ਹੋ ਵੀ ਅੰਦਰ ਬਾਹਰ ਵੇਖ ਲਿਆ ਕਰਾਂ ਵੀ ਕੋਈ ਉੱਤੇ ਤੇ ਨਹੀਂ ਹੈਗਾ ਕੋਠੇ ਤੇ, ਉਹ ਕੋਠੇ ਤੇ ਸੀਗੀ ਉਹ।
ਤੇ ਤੂੰ ਆਪਣਾ ਹੀ ਨਹੀਂ ਦੱਸਦੀ ਵੀ ਮੈਂ ਬਿਨਾਂ ਪੁੱਛਣ ਤੋਂ ਹੀ ਜਿੱਧਰ ਮਰਜ਼ੀ ਆਪਣੇ ਕੰਮ ਕਰਦੀ ਫਿਰਦੀ ਆ।
ਮੰਮੀ ਜ਼ਰੂਰੀ ਕੰਮ ਹੀ ਆ, ਕਿਹੜਾ ਜ਼ਰੂਰੀ ਨਹੀਂ ਆ।
ਚੱਲ ਜਾ ਭੈਣੇ, ਜਾ ਜਾ।
ਹੁਣ ਕਵਲ ਇੰਨੀ ਗੱਲ ਕਹਿਣ ਡਈ ਸੀ ਕਿ ਲੈ ਆ ਬੰਦਾ ਬੁਰਾ ਲੱਗਦਾ, ਮੁੜ ਕੇ ਸਾਰੇ ਭੈਣਾਂ ਦੀ ਗੱਲ ਹੁੰਦੀ ਆ, ਅਗਲੀਆਂ ਕਹਿਣਗੀਆਂ ਕਿ ਅਹ, ਪਤਾ ਲੈਣੀ ਨਹੀਂ ਆਈ, ਤੁਹਾਨੂੰ ਹੀ ਸਾਰਿਆਂ ਨੇ ਕਹਿਣਾ ਫਿਰ ਸੱਸ ਨੇ ਨਹੀਂ ਭੇਜਿਆ ਹੈਗਾ।
ਜਾ। ਚੱਲ ਜਾ।
ਹਾਂ, ਜਾ।